ਘਰੇ ਕਰਨਾ ਕੁਛ ਤਾਂ ਕਰਨਾ ਪੈਣਾ ਕੁਛ। ਉਹਦੇ ਛਾਵੇਂ ਜਿਹਾ ਆ ਜਾਓ, ਹੈਂ।
ਨਹੀਂ, ਮੈਂ ਨਹੀਂ ਇਹ ਗੱਲ ਕਹਿ ਸਕਦਾ, ਤੁਹਾਡਾ ਆਪਣਾ ਮੈਟਰ।
ਛਾਵੇਂ ਜਿਹਾ ਜੀ।
ਧੰਨਵਾਦ ਜੀ, thank you.
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੈਂਟਰ ਦੀ ਫਾਸ਼ੀਵਾਦ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਉਹ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਵਿਰੋਧੀ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਦੀ ਫਾਸ਼ੀਵਾਦ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਫਾਸ਼ੀਵਾਦ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅਸੀਂ ਅੱਜ ਸਾਡੇ ਕੇਂਦਰ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਮਜ਼ਦੂਰਾਂ ਦੀਆਂ, ਉਹਨਾਂ ਦੇ ਵੱਲੋਂ ਦੇਸ਼ ਵਿਆਪੀ ਹੜਤਾਲ ਦਾ ਜੋ ਸੱਦਾ ਸੀ, ਅਸੀਂ ਨਕੋਦਰ ਵਿਖੇ ਅੱਜ ਉਸ ਹੜਤਾਲ ਦੇ ਸਬੰਧ ਵਿੱਚ ਵੱਖ-ਵੱਖ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ। ਮੇਰੇ ਨਾਲ ਮੇਰੇ ਸਾਥੀ ਮਨੋਹਰ ਸਿੰਘ ਜੀ ਗਿੱਲ, ਜਮਹੂਰੀ ਅਧਿਕਾਰ ਜਮਹੂਰੀ ਕਿਸਾਨ ਸਭਾ ਦੇ ਸੂਬਾਈ ਆਗੂ ਨੇ, ਸਾਥੀ ਸੰਤੋਖ ਸਿੰਘ ਸੰਧੂ, ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਤੀਰਥ ਬਾਸੀ ਜੀ, ਜਿਹੜੇ ਉਹਨਾਂ ਟ੍ਰੇਡ ਯੂਨੀਅਨਾਂ ਦੇ ਸਾਡੇ ਮੁੱਖ ਨੁਮਾਇੰਦੇ ਨੇ, ਤੋਂ ਹੋਰ ਸਾਡੇ ਸਾਥੀ ਜਿਹੜੇ ਸਾਰੇ ਇੱਥੇ ਹਾਜ਼ਰ ਨੇ। ਅਸੀਂ ਅੱਜ ਇੱਥੇ ਨਕੋਦਰ ਦੇ ਬਿਜਲੀ ਬੋਰਡ ਦਫ਼ਤਰ ਦੇ ਮੂਹਰੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਕੱਠੇ ਹੋਏ ਸਾਡੇ ਸਾਥੀ, ਤੇ ਅਸੀਂ ਨਕੋਦਰ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਮਾਰਚ ਕੀਤਾ ਔਰ ਇਹ ਗੱਲ ਲੋਕਾਂ ਨੂੰ ਦੱਸੀ ਆ ਕਿ ਜਿਹੜੀ ਮੋਦੀ ਹਕੂਮਤ ਆ, ਕੇਂਦਰ ਦੀ ਸਰਕਾਰ, ਉਹਨਾਂ ਨੇ ਜਿਹੜੇ ਉਦਾਰੀਕਰਨ, ਸੰਸਾਰੀਕਰਨ ਤੇ ਨਿੱਜੀਕਰਨ ਦੀ ਨੀਤੀ ਦੇ ਤਹਿਤ ਲਗਾਤਾਰ ਜਿਹੜੇ ਜਥੇਬੰਦ ਸੈਕਟਰ ਦੇ ਲੋਕ ਆ, ਉਹਨਾਂ ਦਾ ਰੁਜ਼ਗਾਰ ਵੀ ਜਿਹੜਾ ਖੋਹ ਰਿਹਾ ਔਰ ਨਵਾਂ ਰੁਜ਼ਗਾਰ ਜਿਹੜਾ ਉਹ ਪੈਦਾ ਨਹੀਂ ਕੀਤਾ। ਇੱਥੋਂ ਦੀਆਂ ਸਰਕਾਰਾਂ ਦੇ ਵੱਲੋਂ ਜਿਸ ਕਿਸਮ ਦਾ ਵਿਕਾਸ ਮਾਡਲ ਇੱਥੇ ਲਾਗੂ ਕੀਤਾ ਜਾ ਰਿਹਾ, ਉਹ ਵਿਕਾਸ ਮਾਡਲ ਦੇ ਨਾਲ ਵੱਡੀ ਪੱਧਰ ਦੇ ਉੱਤੇ ਜਿਹੜਾ ਰੁਜ਼ਗਾਰ ਦਾ ਜਿਹੜਾ ਉਜਾੜਾ ਹੋ ਰਿਹਾ। ਔਰ ਜਿਹੜੇ 44 ਕਿਰਤ ਕਾਨੂੰਨ ਸਾਡੇ ਮਜ਼ਦੂਰਾਂ ਨੇ, ਮਜ਼ਦੂਰ ਜਥੇਬੰਦੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕਰਕੇ ਕੁਝ ਨਾ ਕੁਝ ਆਪਣੇ ਹੱਕ ਦੇ ਵਿੱਚ ਬਣਾਏ ਸੀ, ਉਸ ਕੇਂਦਰ ਦੀ ਹਕੂਮਤ ਨੇ ਉਹ ਜਿਹੜੇ 44 ਕਿਰਤ ਕਾਨੂੰਨ ਨੇ, ਉਹਨਾਂ ਨੂੰ ਤੋੜ ਕੇ ਉਹਨਾਂ ਦੀ ਥਾਂ ਦੇ ਉੱਤੇ ਚਾਰ ਜਿਹੜੇ ਆ ਲੇਬਰ ਕੋਡ ਬਣਾ ਦਿੱਤੇ ਗਏ, ਜਿਹਦੇ ਵਿੱਚ ਮਜ਼ਦੂਰ ਦਾ ਕੋਈ ਅਧਿਕਾਰ ਜਿਹੜਾ ਨਹੀਂ ਰਹਿਣ ਦਿੱਤਾ ਗਿਆ। ਉਹਨਾਂ ਕਾਨੂੰਨਾਂ ਦੇ ਤਹਿਤ ਹੀ 1960 ਦਾ ਇੱਕ ਬਣਿਆ ਹੋਇਆ ਕਾਨੂੰਨ ਸੀ 1958 ਦਾ, ਜਿਹਦੇ ਤਹਿਤ ਕੋਈ ਦੁਕਾਨਾਂ ਤੇ ਜਾਂ ਹੋਰ ਛੋਟੇ-ਮੋਟੇ ਕਾਰੋਬਾਰਾਂ ਦੇ ਵਿੱਚ ਜਿੱਥੇ ਕੋਈ 8 ਤੋਂ 10 ਤੋਂ ਉਸ ਤੋਂ ਵੱਧ ਜਿਹੜੇ ਕੋਈ ਮਜ਼ਦੂਰ ਕੰਮ ਕਰਦੇ ਸੀ, ਉਹਨਾਂ ਦੀ 8 ਘੰਟੇ ਦੀ ਕੰਮ ਦਿਹਾੜੀ ਦਾ ਜਿਹੜਾ ਕਾਨੂੰਨ ਸੀਗਾ, ਔਰ ਇਹ ਸਭ ਤੋਂ ਪਹਿਲਾਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਉਹਦੇ ਤੇ ਮੋਹਰ ਲਾ ਕੇ ਉਹ ਜਿਹੜਾ 8 ਘੰਟੇ ਦੀ ਕੰਮ ਦਿਹਾੜੀ ਦਾ ਕਾਨੂੰਨ ਤੋੜ ਕੇ ਤਾਂ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਆ ਉਹ 12 ਘੰਟੇ ਦੀ ਕਰ ਦਿੱਤੀ। ਜਿਹਦਾ ਮਤਲਬ ਆ ਕਿ ਅੱਜ ਮਜ਼ਦੂਰ ਦੀ ਜਿਹੜੀ ਕੋਈ ਖੱਲ ਲਾਹੁਣ ਵਾਲਾ, ਉਹਦਾ ਖੂਨ ਨਿਚੋੜਨ ਵਾਲੇ ਜਿਹੜੇ ਕੋਈ ਸਰਮਾਏਦਾਰ ਨੇ, ਜਿਹੜੇ ਠੇਕੇਦਾਰ ਨੇ, ਉਹ ਮਜ਼ਦੂਰ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਹੁਣ ਉਹਨਾਂ ਨੂੰ ਕੁਝ ਨਹੀਂ ਕਹੂਗਾ। ਔਰ ਨਾਲ ਦੀ ਨਾਲ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜਦੋਂ ਇੱਥੇ ਖੇਤ ਮਜ਼ਦੂਰ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਮੁਲਾਜ਼ਮਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜੀਆਂ, ਤਾਂ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਅਲੱਗ-ਅਲੱਗ ਨਾਵਾਂ ਦੇ ਉੱਤੇ, ਕਦੇ ਭਾਰਤ ਮਾਲਾ ਪ੍ਰੋਜੈਕਟ ਦੇ ਨਾਂ ਦੇ ਉੱਤੇ, ਕਦੇ ਤੇਲ ਪਾਈਪ ਗੈਸ ਲਾਈਨ ਦੇ ਨਾਂ ਦੇ ਉੱਤੇ, ਕਦੇ ਸਮਾਰਟ ਸਿਟੀ ਬਣਾਉਣ ਦੇ ਨਾਂ ਦੇ ਉੱਤੇ, ਪੰਜਾਬ ਦੇ ਵਿੱਚ ਸਾਰੇ ਗਰੀਬ ਕਿਸਾਨਾਂ ਦੇ ਕੋਲੋਂ ਜ਼ਮੀਨਾਂ ਜਿਹੜੀਆਂ ਉਹ ਖੋਹ ਲਈਆਂ ਜਾਣੀਆਂ, ਵੱਡਾ ਅਨਾਜ ਦਾ ਸੰਕਟ ਪੈਦਾ ਹੋਣਾ, ਇਹਦੇ ਨਾਲ ਜਿਹੜੇ ਕਿਸਾਨ ਵੀ ਮਾਰਿਆ ਜਾਣਾ, ਇਹਦੇ ਨਾਲ ਮਜ਼ਦੂਰ ਵੀ ਮਾਰਿਆ ਜਾਣਾ, ਔਰ ਆਹ ਜਿਹੜੇ ਛੋਟੇ ਕਾਰੋਬਾਰੀਏ ਨੇ ਸਾਡੇ ਆਹ ਸ਼ਹਿਰਾਂ ਦੇ ਵਿੱਚ ਵੀਰ ਜਿਹੜੇ ਕੋਈ ਕਾਰੋਬਾਰ ਕਰਦੇ ਆ, ਉਹਨਾਂ ਦਾ ਕਾਰੋਬਾਰ ਜਿਹੜਾ ਉਹ ਤਬਾਹ ਕਰ ਦਿੱਤਾ ਜਾਣਾ। ਆ ਪਿੱਛੇ ਪਹਿਲਗਾਮ ਦੀ ਲੜਾਈ ਦੇ ਨਾਂ ਦੇ ਥੱਲੇ ਉਹਨਾਂ ਦਿਨਾਂ ਦੇ ਵਿੱਚ ਭਾਰਤ ਸਰਕਾਰ ਨੇ ਬਰਤਾਨੀਆ ਦੇ ਨਾਲ ਇੱਕ ਇਦਾਂ ਦਾ ਜਿਹੜਾ ਸਮਝੌਤਾ ਕੀਤਾ ਤੇ ਅੱਜ ਦੀਆਂ ਅਖਬਾਰਾਂ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਅਮਰੀਕਾ ਸਾਮਰਾਜ ਦਾ ਜਿਹੜਾ ਮੁੱਖ ਨੁਮਾਇੰਦਾ ਤੇ ਉੱਥੋਂ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਆ, ਉਹ ਬੜ੍ਹਕਾਂ ਮਾਰਦਾ ਕਿ ਭਾਰਤ ਦੇ ਨਾਲ ਅਸੀਂ ਮੁਕਤ ਵਪਾਰ ਸਮਝੌਤਾ ਜਿਹੜਾ ਸਾਡਾ ਸਿਰੇ ਚੜ੍ਹ ਜਾਣਾ। ਉਸ ਸਮਝੌਤੇ ਦੇ ਵਿੱਚ ਇਹ ਸਾਰੀਆਂ ਮੱਦਾਂ ਨੇ ਕਿ ਇੱਥੋਂ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ, ਇੱਥੇ ਜਿਹੜੀਆਂ ਸਬਸਿਡੀਆਂ ਖਤਮ ਕਰਨੀਆਂ, ਇੱਥੇ ਜਿਹੜੇ ਕੋਈ ਪਬਲਿਕ ਸੈਕਟਰ ਦੇ ਅਦਾਰੇ ਆ, ਉਹਨਾਂ ਸਾਰਿਆਂ ਨੂੰ ਪ੍ਰਾਈਵੇਟ ਕਰਕੇ ਮੁਲਾਜ਼ਮਾਂ ਨੂੰ ਕੱਢ ਦੇਣਾ। ਪਹਿਲਾਂ ਹੀ ਬਹੁਤ ਵੱਡੀ ਪੱਧਰ ਦੇ ਉੱਤੇ ਛਾਂਟੀ ਹੋ ਚੁੱਕੀ ਆ ਤੇ ਇੱਥੇ ਬੀਏ, ਐਮਏ, ਐਮਏ ਜਾਂ ਹੋਰ ਮਾਸਟਰ ਡਿਗਰੀਆਂ ਕਰਕੇ ਜਿਹੜੇ ਨੌਜਵਾਨ ਆ, ਉਹ 5-5 ਹਜ਼ਾਰ ਰੁਪਈਏ ਦੇ ਉੱਤੇ ਨੌਕਰੀਆਂ ਕਰਨ ਵਾਸਤੇ ਜਿਹੜੇ ਮਜਬੂਰ ਆ। ਇਸ ਕਰਕੇ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਵੱਡੀ ਲੜਾਈ ਆ, ਇਹਦੇ ਵਿੱਚ ਸਾਰੇ ਜਿਹੜੇ ਕਿਰਤੀ ਵਰਗ ਆ, ਉਹ ਇਕੱਠੇ ਹੋ ਕੇ ਜਿਹੜਾ ਹੱਲਾ ਮਾਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਲੋਕ ਲਹਿਰ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਅਸੀਂ ਪੈਦਾ ਕਰ ਸਕੀਏ।
10 ਟ੍ਰੇਡ ਯੂਨੀਅਨਾਂ ਤੇ ਕੇਂਦਰੀ ਮੁਲਾਜ਼ਮ ਫੈਡਰੇਸ਼ਨ ਦੇ ਸੱਦੇ ਤੇ ਅੱਜ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਆ। ਉਹਦੇ ਸੰਬੰਧ 'ਚ ਅੱਜ ਨਕੋਦਰ ਵਿਖੇ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਦੇ ਸਮਰਥਨ ਦੇ ਨਾਲ ਸ਼ਹਿਰ 'ਚ ਰੋਸ ਮਾਰਚ ਕੀਤਾ ਗਿਆ, ਜਿਹਦੇ ਵਿੱਚ 13 ਸੂਤਰੀ ਮੰਗਾਂ ਨੂੰ ਲੈ ਕੇ ਦੇਸ਼ ਦੇ ਅੰਦਰ ਇਹ ਜਿਹੜੀ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਆ। ਉਹਦੇ ਵਿੱਚ ਜਿੱਥੇ ਕਿਰਤ ਕਾਨੂੰਨਾਂ 'ਚ ਚਾਰ ਜਿਹੜੇ ਕੋਡ ਬਣਾਏ ਆ, ਉਹਨੂੰ ਵਾਪਸ ਕਰਾਉਣ ਦੀ ਗੱਲ ਆ। ਉਹਦੇ ਨਵੀਂ ਸਿੱਖਿਆ ਨੀਤੀ ਤੇ ਨਾਲ ਜਨਤਕ ਬੋਰਡਾਂ ਦਾ ਜਿਹੜਾ ਨਿੱਜੀਕਰਨ ਕਰਕੇ ਭੋਗ ਪਾਇਆ ਜਾ ਰਿਹਾ, ਉਹਨੂੰ ਜਿਹੜਾ ਆ ਵਾਪਸ ਨੀਤੀ ਨੂੰ ਕਰਾਉਣ ਦੀ ਗੱਲ ਕੀਤੀ ਗਈ ਆ। ਇਹਦੇ ਨਾਲ ਨਵੀਂ ਸਿੱਖਿਆ ਨੀਤੀ ਦੇ ਨਾਲ ਇਹਦੇ ਨਾਲ ਕਿਰਤ ਜਿਹੜੇ ਕਾਨੂੰਨ ਆ, ਉਹਦੇ ਵਿੱਚ ਦਿਹਾੜੀਦਾਰ, ਡੇਲੀ ਵੇਜ ਜਿੰਨੇ ਕੰਮ ਆ, ਉਹਨਾਂ ਨੂੰ ਵੀ ਜਿਹੜਾ ਆ ਉਹ ਆਊਟਸੋਰਸਿੰਗ ਤੇ ਲਾ ਕੇ ਜਿਹੜਾ ਪੱਕੀ ਭਰਤੀ ਤੋਂ ਜਿਹੜਾ ਵਾਪਸ ਜਿਹੜਾ ਜਵਾਬ ਦਿੱਤਾ ਜਾ ਰਿਹਾ। ਇਹਦੇ ਨਾਲ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਕੀਤੀ ਜਾ ਰਹੀ ਆ। ਇਹ ਮੰਗਾਂ ਜਿਹੜੀਆਂ, ਉਹਦੇ ਲਈ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਅੱਜ ਜਿਹੜੀ ਦੇਸ਼ ਵਿਆਪੀ ਹੜਤਾਲ ਮਜ਼ਦੂਰਾਂ ਵੱਲੋਂ, ਮੁਲਾਜ਼ਮਾਂ ਵੱਲੋਂ ਹੋ ਰਹੀ ਹੈ, ਜਿਹਦੀ ਸਪੋਰਟ 'ਚ ਅਸੀਂ ਕਿਸਾਨ ਮਜ਼ਦੂਰ ਜਥੇਬੰਦੀ ਆਏ ਹਾਂ। ਅਸੀਂ ਤੁਹਾਡੇ ਚੈਨਲ ਦੀ ਜਿਹੜੀ ਆ ਉਹ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਗੱਲ ਸਾਰੇ ਭਾਰਤ ਵਿੱਚ, ਸਾਰੀ ਦੁਨੀਆ 'ਚ ਲਿਜਾਣੀ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਸਾਰੇ ਏਕਾ ਕਰਕੇ ਜਿਹੜਾ ਵਾ ਇਹੋ ਜਿਹੀਆਂ ਨੀਤੀਆਂ ਦੇ ਖਿਲਾਫ, ਜਿਹੜੀਆਂ ਨੀਤੀਆਂ ਸੈਂਟਰ ਸਰਕਾਰ ਲਿਆ ਰਹੀ ਹੈ ਤੇ ਸਾਡੇ ਪੰਜਾਬ ਦੀ ਸਰਕਾਰ ਤੇਜ਼ੀ ਨਾਲ ਲਾਗੂ ਕਰ ਰਹੀ ਆ, ਉਹਨਾਂ ਦਾ ਮੁਕਾਬਲਾ ਕੀਤਾ ਜਾਵੇ। ਇਸ ਗੱਲ ਨੂੰ ਪਹੁੰਚਾਉਣ ਤੇ ਸਾਰੀ ਦੁਨੀਆ ਦੇ, ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਿਹੜੇ ਵਿੱਚ ਜਥੇਬੰਦੀਆਂ ਵਾਲੇ ਆਏ ਆ, ਸਾਰੇ ਕਿਸਾਨ ਜਥੇਬੰਦੀ ਵਾਲੇ, ਮਜ਼ਦੂਰ ਜਥੇਬੰਦੀਆਂ ਵਾਲੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਤੇ ਕਿਉਂਕਿ ਬੜੀ ਕਹਿਰ ਦੀ ਗਰਮੀ ਆ ਤੇ ਕੰਮਾਂ ਦੇ ਦਿਨ ਆ, ਫੇਰ ਵੀ ਵੱਡੀ ਗਿਣਤੀ ਵਿੱਚ ਜਿਹੜੇ ਆਏ ਆ, ਉਹਨਾਂ ਦਾ ਧੰਨਵਾਦ ਤੇ ਨਾਲ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ, ਜਿਹੜੀ ਸਾਡੀ ਗੱਲ ਪਹੁੰਚਾ ਰਹੇ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।